ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹ ਕਹਾਣੀਆਂ ਕਿਵੇਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਜੀ। ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਪੰਜਾਬੀ ਕਹਾਣੀ ਬੇਸ਼ਕੀਮਤੀ ਘੜਾ। ਇਹ ਗੱਲ ਹੈ ਉਦੋਂ ਦੀ ਹੈ ਜਦੋਂ ਹਾਲੀ ਪਿੰਡਾਂ ਦੇ ਘਰਾਂ ਵਿੱਚ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ। ਲੋਕਾਂ ਦੇ ਘਰਾਂ 'ਚ ਨਲਕੇ ਨਹੀਂ ਸਨ। ਪਿੰਡ ਦੇ ਲੋਕ ਆਪ ਹੀ ਘੜਿਆਂ, ਗਾਗਰਾਂ, ਬਾਲਟੀਆਂ ਜਾਂ ਹੋਰ ਭਾਂਡਿਆਂ ਆਦਿ 'ਚ ਖੂਹਾਂ ਤੋਂ ਪਾਣੀ ਲੈ ਕੇ ਆਉਂਦੇ ਸਨ। ਖੂਹ ਵੀ ਕਾਫ਼ੀ ਦੂਰ-ਦੂਰ ਹੁੰਦੇ ਸਨ। ਇੱਕ ਦੋ ਸ਼ਾਹੂਕਾਰਾਂ ਜਾਂ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਉਹਨਾਂ ਦੇ ਨੌਕਰ ਪਾਣੀ ਭਰ ਕੇ ਲਿਆਉਂਦੇ ਸਨ। ਇਸੇ ਤਰ੍ਹਾਂ ਇੱਕ ਪਿੰਡ 'ਚ ਇੱਕ ਚੰਗੇ ਜ਼ਿਮੀਂਦਾਰ ਦੇ ਘਰ ਦਾ ਨੌਕਰ, ਜਿਸ ਦਾ ਨਾਮ ਕਪੂਰਾ ਸੀ, ਉਹ ਆਪਣੇ ਮਾਲਕ ਦੇ ਹੋਰ ਕੰਮ ਧੰਦੇ ਕਰਨ ਤੋਂ ਇਲਾਵਾ ਉਹਨਾਂ ਦੇ ਘਰ ਪੀਣ ਦੇ ਵਾਸਤੇ ਪਾਣੀ ਦਾ ਪ੍ਰਬੰਧ ਕਰਦਾ ਸੀ। ਕਪੂਰਾ ਰੋਜ਼ ਸਵੇਰੇ ਸ਼ਾਮ ਵਹਿੰਗੀ ਦੇ ਦੋਵੇਂ ਪਾਸੇ ਘੜੇ ਰੱਖ ਕੇ ਖੂਹ ਵਿੱਚੋਂ ਪਾਣੀ ਲੈ ਜਾਂਦਾ ਸੀ। ਜਿਨ੍ਹਾਂ ਘੜਿਆਂ 'ਚ ਉਹ ਪਾਣੀ ਲੈ ਜਾਂਦਾ ਸੀ, ਉਹਨਾਂ 'ਚੋਂ ਇੱਕ ਘੜੇ 'ਚ ਤਰੇੜ ਆਈ ਹੋਈ ਸੀ। ਪਾਣੀ ਭਰ ਕੇ ਜਦੋਂ ਉਹ ਆਪਣੇ ਮਾਲਕ ਦੇ ਘਰ ਪਹੁੰਚਦਾ ਤਾਂ ਤਰੇੜ ਵਾਲੇ ਘੜੇ ਦਾ ਪਾਣੀ ਤੇੜ 'ਚੋਂ ਸਿਮ-ਸਿਮ ਕੇ ਅੱਧਾ ਰਹਿ ਜਾਂਦਾ ਸੀ, ਪਰ ਦੂਸਰਾ ਘੜਾ ਪਾਣੀ ਨਾਲ ਪੂਰੀ ਤਰ੍ਹਾਂ ਭਰਿਆ ਹੁੰਦਾ। ਇਵੇਂ ਕਰਦਿਆਂ 2 ਸਾਲ ਬੀਤ ਗਏ। ਤਿੜਕਿਆ ਹੋਇਆ ਘੜਾ ਕਈ ਵਾਰ ਆਪਣੇ ਆਪ 'ਚ ਇਸ ਗੱਲ ਦੀ ਘਣੀ ਸ਼ਰਮ ਮਹਿਸੂਸ ਕਰਦਾ ਸੀ ਕਿ ਉਹ ਆਪਣੇ ਮਾਲਕ ਦਾ ਕੰਮ ਤਸੱਲੀ ਬਖ਼ਸ਼ ਨਹੀਂ ਕਰ ਰਿਹਾ। ਉਸ ਨੇ ਕਈ ਵਾਰੀ ਕਪੂਰੇ ਨੂੰ ਕਿਹਾ ਸੀ ਕਿ ਉਸ ਨੂੰ ਇਹ ਗੱਲ ਬਹੁਤ ਬੁਰੀ ਲੱਗਦੀ ਸੀ ਕਿ ਉਹ ਆਪਣੇ ਮਾਲਕ ਪ੍ਰਤੀ ਵਫ਼ਾਦਾਰ ਨਹੀਂ। ਪਰ ਕਪੂਰਾ ਉਸ ਨੂੰ ਇਹ ਕਹਿੰਦਾ, "ਤੈਨੂੰ ਨਹੀਂ ਪਤਾ, ਤੂੰ ਤਾਂ ਬਹੁਤ ਵੱਡਾ ਕੰਮ ਕਰ ਰਿਹਾ ਹੈਂ। ਤੂੰ ਐਵੇਂ ਇਸ ਗੱਲ ਦਾ ਫਿਕਰ ਨਾ ਕਰਿਆ ਕਰ। ਤੇਰੇ ਕਰਕੇ ਤਾਂ ਜ਼ਿਮੀਂਦਾਰ ਦੇ ਘਰ ਦੀ ਬਾਕੀ ਘਰਾਂ ਨਾਲੋਂ ਵਧੇਰੇ ਸ਼ਾਨ ਹੈ।" ਘੜਾ ਚੁੱਪ ਕਰ ਰਿਹਾ, ਪਰ ਫੇਰ ਵੀ ਉਸ ਦੇ ਦਿਲ 'ਚੋਂ ਅਜਿਹਾ ਖ਼ਿਆਲ ਨਿਕਲਦਾ ਨਹੀਂ ਸੀ। ਇੱਕ ਦਿਨ ਤਿੜਕਿਆ ਹੋਇਆ ਘੜਾ ਕਪੂਰੇ ਦੇ ਮਗਰ ਹੀ ਪੈ ਗਿਆ।
ਉਹ ਉਸ ਦੀ ਜਗ੍ਹਾ 'ਤੇ ਨਵਾਂ ਘੜਾ ਲੈ ਆਵੇ ਤੇ ਉਸ ਨੂੰ ਬੇਕਾਰ ਸਮਝ ਕੇ ਸੁੱਟ ਦੇਵੇ। ਪਰ ਕਪੂਰਾ ਨਹੀਂ ਮੰਨਿਆ। ਇਸ 'ਤੇ ਘੜੇ ਨੇ ਰੋਸ ਪ੍ਰਗਟ ਕੀਤਾ ਤੇ ਕਿਹਾ, "ਅੱਧਾ ਅਧੂਰਾ ਕੰਮ ਮੈਂ ਨਹੀਂ ਕਰਨਾ। ਮੇਰੇ ਅੰਦਰ ਹੀਣ ਭਾਵਨਾ ਪੈਦਾ ਹੋ ਗਈ ਹੈ। ਜੇ ਤੂੰ ਮੈਨੂੰ ਕਿਧਰੇ ਨਹੀਂ ਸੁੱਟਣਾ ਤਾਂ ਮੈਂ ਆਪ ਹੀ ਉਲਟ ਬਾਜ਼ੀਆਂ ਪਾ ਕੇ ਆਪਣੇ ਆਪ ਨੂੰ ਤੋੜ ਲੈਂਦਾ ਹਾਂ। ਮੇਰੇ ਦਿਲ ਦਿਮਾਗ 'ਤੇ ਹਰ ਵੇਲੇ ਭਾਰ ਰਹਿੰਦਾ ਹੈ। ਤੂੰ ਮੇਰਾ ਇੰਨੇ ਚਿਰ ਤੋਂ ਦੋਸਤ ਹੈਂ। ਤੇਰੇ ਚੰਗੇ ਸੁਭਾਅ ਕਰਕੇ ਮੈਂ ਵੀ ਤੇਰੇ ਪ੍ਰਤੀ ਅੰਦਰੋਂ ਪੂਰੀ ਤਰ੍ਹਾਂ ਵਫ਼ਾਦਾਰ ਹਾਂ। ਤੂੰ ਮੈਨੂੰ ਹਮੇਸ਼ਾ ਪੋਲੇ ਹੱਥੀਂ ਪਿਆਰ ਨਾਲ ਸਾਫ਼ ਕਰਕੇ ਹੌਲੀ-ਹੌਲੀ ਚੁੱਕਦਾ ਹੈਂ। ਸਮੇਂ-ਸਮੇਂ 'ਤੇ ਪੇਂਟ ਵੀ ਕਰਦਾ ਹੈਂ, ਜਿਸ ਨਾਲ ਮੈਂ ਸੋਹਣਾ ਲੱਗਣ ਲੱਗ ਪੈਂਦਾ ਹਾਂ। ਤੂੰ ਕਿਉਂ ਮੈਨੂੰ ਇੰਨਾ ਸਜਾਉਂਦਾ ਏਂ, ਸੰਵਾਰਦਾ ਹੈਂ?" ਕਪੂਰਾ ਕਹਿੰਦਾ, "ਨਾ, ਦੁਬਾਰਾ ਆਪਣੇ ਆਪ ਨੂੰ ਤੋੜਨ ਦੀ ਗੱਲ ਨਾ ਕਹੀਂ। ਜੇ ਤੈਨੂੰ ਕੁਝ ਹੋ ਗਿਆ ਤਾਂ ਸੱਚਮੁੱਚ ਹੀ ਮੈਂ ਇੱਕ ਵਾਰੀ ਦੋਸਤ ਗੁਆ ਲਵਾਂਗਾ। ਮਾਲਕ ਦੀਆਂ ਨਜ਼ਰਾਂ ਵੀ ਮੇਰੇ 'ਤੇ ਮਿਹਰਬਾਨ ਨਹੀਂ ਰਹਿਣਗੀਆਂ। ਤੇਰੇ ਕਰਕੇ ਹੀ ਤਾਂ ਇਸ ਘਰ ਦੀ ਖੂਬਸੂਰਤੀ ਨੂੰ ਚਾਰ ਚੰਨ ਲੱਗਦੇ ਹਨ।" ਘੜਾ ਬੋਲਿਆ, "ਤੂੰ ਮੇਰਾ ਇੰਨਾ ਪੱਕਾ ਦੋਸਤ ਹੈਂ, ਫਿਰ ਮੈਨੂੰ ਅਸਲੀ ਗੱਲ ਦੱਸ ਕਿ ਤੂੰ ਮੈਨੂੰ ਕਿਉਂ ਚਾਹੁੰਦਾ ਹੈਂ ਜੇ ਮਾਲਕ ਦੇ ਘਰ ਦੀ ਖੂਬਸੂਰਤੀ ਵਧਣ 'ਚ ਮੇਰਾ ਹੀ ਹਿੱਸਾ ਹੈ?" ਕਪੂਰਾ ਕਹਿਣ ਲੱਗਾ, "ਚੰਗਾ, ਫਿਰ ਸੁਣ ਲੈ, ਜੇ ਤੂੰ ਬਹੁਤੀ ਹੀ ਜਿੱਦ ਕਰਦਾ ਹੈਂ। ਕੱਲ੍ਹ ਜਦੋਂ ਅਸੀਂ ਪਾਣੀ ਲੈ ਕੇ ਜ਼ਿਮੀਂਦਾਰ ਦੇ ਘਰ ਜਾ ਰਹੇ ਹੋਵਾਂਗੇ ਤਾਂ ਮੈਂ ਤੈਨੂੰ ਸਾਰੀ ਗੱਲ ਦੱਸ ਦਿਆਂਗਾ। ਇਸ 'ਤੇ ਘੜਾ ਸਹਿਮਤ ਹੋ ਗਿਆ। ਅਗਲੀ ਸਵੇਰ ਜਦੋਂ ਕਪੂਰਾ ਵਹਿਗੀ 'ਚ ਪਾਣੀ ਵਾਲੇ ਘੜੇ ਚੁੱਕ ਕੇ ਘਰ ਵੱਲ ਵਾਪਸ ਮੁੜਨ ਲੱਗਾ ਤਾਂ ਘੜੇ ਨੇ ਉਸ ਨੂੰ ਯਾਦ ਕਰਾਇਆ ਕਿ ਉਹ ਉਸ ਨੂੰ ਉਸ ਦੇ ਪ੍ਰਸ਼ਨ ਦਾ ਉੱਤਰ ਦੇਵੇ। ਕਪੂਰਾ ਬੋਲਿਆ, "ਲੈ ਸੁਣ ਤੇ ਦੇਖੀ ਵੀ ਜਾ। ਜਦੋਂ ਮੈਂ ਪਾਣੀ ਲੈ ਕੇ ਜ਼ਿਮੀਂਦਾਰ ਦੇ ਘਰ ਵਾਪਸ ਜਾ ਰਿਹਾ ਹੁੰਦਾ ਹਾਂ ਤਾਂ ਤੂੰ ਮੇਰੇ ਸੱਜੇ ਪਾਸੇ ਵੱਲ ਵਹਿਗੀ 'ਚ ਪਿਆ ਹੁੰਨਾ ਹੈਂ। ਇਸ ਸੱਜੇ ਪਾਸੇ ਰਾਹ ਦੇ ਮੈਂ ਸਾਰੇ ਫੁੱਲਾਂ ਵਾਲੇ ਉਹ ਬੀਜ ਖਿਲਾਰ ਦਿੰਦਾ ਹਾਂ, ਜਿਨ੍ਹਾਂ ਦੀ ਰੁੱਤ ਆਉਣ ਵਾਲੀ ਹੁੰਦੀ ਹੈ।
ਸਾਰੇ ਰਾਹ ਸਵੇਰੇ ਤੇ ਸ਼ਾਮੀਂ ਉਹਨਾਂ ਬੀਜਾਂ ਨੂੰ ਤੇਰੇ ਘੜੇ ਦੀ ਤਰੇੜ 'ਚੋਂ ਪਾਣੀ ਮਿਲਦਾ ਹੈ ਤੇ ਸੂਰਜ ਤੋਂ ਧੁੱਪ ਮਿਲਦੀ ਰਹਿੰਦੀ ਹੈ। ਇੱਥੇ ਹਮੇਸ਼ਾ ਹੀ ਬੂਟਿਆਂ ਦੀ ਤੇ ਖਿੜੇ ਹੋਏ ਫੁੱਲਾਂ ਦੀ ਲੰਮੀ ਕਤਾਰ ਲੱਗੀ ਰਹਿੰਦੀ ਹੈ, ਜੋ ਬਹੁਤ ਹੀ ਸੋਹਣੀ ਲੱਗਦੀ ਹੈ। ਹੁਣ ਵੀ ਦੇਖ, ਗੁੱਟੇ ਤੇ ਪੀਲੇ ਰੰਗ ਦੇ ਫੁੱਲ ਕਿਵੇਂ ਸ਼ਾਨਾਂ ਮੱਤੇ ਜਾਪ ਰਹੇ ਹਨ ਤੇ ਜ਼ਿਮੀਂਦਾਰ ਦੇ ਘਰ ਨੂੰ ਸੁਸ਼ੋਭਨੀਕ ਬਣਾ ਰਹੇ ਹਨ। ਇੰਨਾ ਪਿਆਰਾ ਨਜ਼ਾਰਾ ਹੈ ਇਹਨਾਂ ਨੂੰ ਤੱਕਣ ਦਾ। ਇਹਨਾਂ ਦੀ ਮਹਿਕ ਕਿਵੇਂ ਰੂਹ ਨੂੰ ਨਸ਼ਿਆ ਦਿੰਦੀ ਹੈ। ਇਹਨਾਂ ਫੁੱਲਾਂ 'ਚੋਂ ਹੀ ਮੈਂ ਤਾਜ਼ੇ ਫੁੱਲ ਲੈ ਕੇ ਉਹਨਾਂ ਦਾ ਸੁਹਾਣਾ ਜਿਹਾ ਗੁਲਦਸਤਾ ਬਣਾ ਕੇ ਜ਼ਿਮੀਂਦਾਰ ਦੀ ਬੈਠਕ 'ਚ ਪਏ ਹੋਏ ਫੁੱਲਦਾਨ ਵਿੱਚ ਰੋਜ਼ ਰੱਖ ਦਿੰਦਾ ਹਾਂ। ਇਹਨਾਂ ਦੀ ਖੁਸ਼ਬੂ ਨਾਲ ਉਸ ਦਾ ਸਾਰਾ ਘਰ ਮਹਿਕ ਉੱਠਦਾ ਹੈ। ਮਾਲਕ ਇਸ ਮਹਿਕ ਦਾ ਬਹੁਤ ਸ਼ੌਕੀਨ ਹੈ। ਮੇਰੇ ਨਾਲ ਉਹ ਹਮੇਸ਼ਾ ਖੁਸ਼ ਰਹਿੰਦਾ ਹੈ। ਹੋਰ ਕਿਸੇ ਨੂੰ ਭਾਵੇਂ ਉੱਚਾ ਨੀਵਾਂ ਬੋਲ ਪਵੇ, ਪਰ ਮੇਰੇ ਨਾਲ ਇਹਨਾਂ ਕੋਮਲ ਫੁੱਲਾਂ ਵਰਗਾ ਕੋਮਲ ਵਿਵਹਾਰ ਕਰਦਾ ਹੈ। ਦੋਸਤ, ਮੇਰੇ ਲਈ ਇਹ ਸਭ ਤੇਰੇ ਕਰਕੇ ਹੀ ਹੈ। ਤੂੰ ਆਪਣੇ ਆਪ 'ਚੋਂ ਹਰ ਤਰ੍ਹਾਂ ਦੀ ਹੀਣ ਭਾਵਨਾ ਕੱਢ ਕੇ ਬਾਹਰ ਮਾਰ। ਹੁਣ ਤੈਨੂੰ ਮੇਰੀ ਕੀਮਤ ਦਾ ਪਤਾ ਲੱਗ ਗਿਆ ਹੋਵੇਗਾ। ਤੂੰ ਬੇਸ਼ਕੀਮਤੀ ਘੜਾ ਹੈਂ। ਮੈਂ ਜੇ ਚਾਹਾਂ ਤਾਂ ਫੁੱਲਾਂ ਨੂੰ ਫੁਹਾਰੇ ਨਾਲ ਜਾਂ ਹੋਰ ਕਿਸੇ ਤਰੀਕੇ ਨਾਲ ਵੀ ਪਾਣੀ ਦੇ ਸਕਦਾ ਹਾਂ, ਪਰ ਮੈਂ ਤੈਨੂੰ ਆਪਣਾ ਪੱਕਾ ਦੋਸਤ ਮੰਨਦਾ ਹਾਂ ਤੇ ਇਸ ਲਈ ਤੇਰੇ 'ਤੇ ਮਿਹਨਤ ਕਰਨੀ ਮੈਨੂੰ ਚੰਗੀ ਲੱਗਦੀ ਹੈ। ਤੈਨੂੰ ਸਾਫ਼ ਸੁਥਰਾ ਰੱਖਣਾ, ਪੋਲੇ ਹੱਥੀਂ ਪਿਆਰ ਨਾਲ ਇੱਥੋਂ ਉੱਧਰ ਰੱਖਣਾ, ਤੇਰੇ 'ਤੇ ਰੰਗ ਬਿਰੰਗੇ ਫੁੱਲ ਬਣਾਉਣਾ, ਤੇਰੀ ਦਿੱਖ ਸੰਵਾਰਨਾ ਮੇਰੇ ਮਨ ਨੂੰ ਸਕੂਨ ਦਿੰਦਾ ਹੈ। ਮੈਂ ਤੇਰੇ ਤੋਂ ਬਗੈਰ ਨਹੀਂ ਰਹਿ ਸਕਦਾ। ਮੈਂ ਆਪਣੇ ਆਖਰੀ ਦਮ ਤੱਕ ਤੈਨੂੰ ਪੂਰੀ ਤਰ੍ਹਾਂ ਸੰਭਾਲ ਕੇ ਰੱਖਾਂਗਾ ਤੇ ਕੋਈ ਵੀ ਸੱਟ ਫੇਟ ਨਹੀਂ ਵੱਜਣ ਦਿਆਂਗਾ। ਘੜਾ, ਜੋ ਸਾਰੀ ਗੱਲ ਹੈਰਾਨ ਹੋ ਕੇ ਸੁਣ ਰਿਹਾ ਸੀ, ਕਹਿਣ ਲੱਗਾ, "ਸੱਚੀਂ ਕਪੂਰੇ, ਤੇਰੀ ਦੋਸਤੀ ਸ਼ਹਿਦ ਤੇ ਸੱਚੀ ਹੈ। ਕੋਈ ਹੋਰ ਹੁੰਦਾ ਤਾਂ ਹੁਣ ਤੱਕ ਮੇਰੀ ਚਿੱਪੜ ਵੀ ਨਹੀਂ ਸੀ ਲੱਭਣੀ। ਮੇਰੇ 'ਚੋਂ ਹੁਣ ਸਾਰੀ ਹੀਣ ਭਾਵਨਾ ਨਿਕਲ ਗਈ ਹੈ। ਤੂੰ ਮੈਨੂੰ ਸਾਬਤ ਸਬੂਤਾ ਘੜਾ ਹੀ ਬਣਾ ਦਿੱਤਾ ਹੈ। ਮੇਰੇ ਦੋਸਤ, ਮੇਰੇ ਪ੍ਰਤੀ ਤੇਰੇ ਪਿਆਰ ਲਈ ਧੰਨਵਾਦ।"
ਹੁਣ ਉਹ ਦੋਵੇਂ ਖੁਸ਼ੀ-ਖੁਸ਼ੀ ਘਰ ਨੂੰ ਜਾਂਦੇ ਹੋਏ ਫੁੱਲਾਂ ਦੀ ਮਹਿਕ ਵੀ ਲੈ ਕੇ ਜਾ ਰਹੇ ਸਨ। ਇਹ ਸੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਬਹੁਤ ਸਾਰਾ ਪਿਆਰ ਦੇਣਾ ਜੀ, ਲਾਈਕ ਸ਼ੇਅਰ ਵੀ ਕਰਨਾ ਤੇ ਕਮੈਂਟ ਵਿੱਚ ਦੱਸਣਾ ਤੇ ਸਾਨੂੰ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ। ਤਦ ਤੱਕ ਲਈ ਧੰਨਵਾਦ ਜੀ।